ਕਵਿਤਾ ਦਾ ਨਾਂ ਉਲਟ ਪੁਲਟ। ਇਹਦਾ ਇੱਕ ਪੈਰਾ ਮੇਰੀ ਪਤਨੀ ਦੇ ਜਿਉਂਦੇ ਹੋਣ ਵੇਲੇ ਦਾ ਹੈ ਤੇ ਇੱਕ ਪੈਰਾ ਮੇਰੀ ਪਤਨੀ ਦੇ ਤੁਰ ਜਾਣ ਤੋਂ ਬਾਅਦ ਦਾ ਹੈ। ਸੁਣੋ ਕਵਿਤਾ। ਤੂੰ ਕਹਿੰਦੀ, ਮੁੱਕਣ ਵਾਲਾ ਹੈ ਸਿਲੰਡਰ। ਮੈਂ ਕਿਹਾ, ਅੱਜ ਤਾਂ ਕਵੀ ਦਰਬਾਰ ਹੈ ਜਲੰਧਰ।
ਆਹਾ, ਕਿਆ ਬਾਤ ਹੈ!
ਤੂੰ ਫਿਰ ਕਹਿੰਦੀ, ਚਲੋ ਰਾਸ਼ਨ ਦੀ ਲਿਸਟ ਹੀ ਬਣਾ ਲਵੋ। ਤੇ ਮੈਂ ਨਾਭਾ ਕਵਿਤਾ ਉਤਸਵ ਵਿੱਚ ਸ਼ਾਮਲ ਹੋਣ ਵਾਲੇ ਕਵੀਆਂ ਦੀ ਸੂਚੀ ਤਿਆਰ ਕਰਨ ਲੱਗਦਾ।
ਵਾਹ, ਕਿਆ ਬਾਤ! ਬਹੁਤ
ਤੇਰੇ ਜਾਣ ਤੋਂ ਬਾਅਦ ਹੁਣ ਜਦੋਂ ਵੀ ਕੋਈ ਫੋਨ ਆਉਂਦਾ ਹੈ ਕਵੀ ਦਰਬਾਰ ਲਈ, ਤਾਂ ਮੈਂ ਪਹਿਲਾਂ ਸਿਲੰਡਰ ਹਿਲਾ ਕੇ ਵੇਖਦਾ।
ਵਾਹ, ਕਿਆ ਬਾਤ, ਕਿਆ ਬਾਤ!
ਤੇ ਜਦੋਂ ਮੈਂ ਕਵੀਆਂ ਦੀ ਸੂਚੀ ਤਿਆਰ ਕਰਨ ਲੱਗਦਾ ਹਾਂ, ਤਾਂ ਮੇਰੇ ਤੋਂ ਰਾਸ਼ਨ ਦੀ ਲਿਸਟ ਬਣ ਜਾਂਦੀ ਹੈ। ਕਿੰਨਾ ਕੁਝ ਉਲਟ ਪੁਲਟ ਹੋ ਗਿਆ ਤੇਰੇ ਜਾਣ ਤੋਂ ਬਾਅਦ।